shiromani akali dal ਦੀ ਪ੍ਰਧਾਨਗੀ ਨੂੰ ਲੈ ਕੇ ਉੱਠ ਰਹੇ ਵਿਰੋਧਾਂ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਨੂੰ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਪਾਰਟੀ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਦੇ ਵੱਲੋਂ ਸਾਂਝੀ ਕੀਤੀ ਗਈ, ਜਿਨ੍ਹਾਂ ਮੁਤਾਬਕ ਬਾਗੀ ਧੜੇ ਦੀਆਂ ਸ਼ਿਕਾਇਤਾਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਮੰਗੇ ਸਪਸ਼ਟੀਕਰਨ ਦਾ ਜਾਤੀ ਤੌਰ ਤੇ ਪੇਸ਼ ਹੋ ਕੇ ਨਿਮਾਣੇ ਸਿੱਖ ਦੇ ਤੌਰ ਤੇ ਜਵਾਬ ਦਿੱਤਾ ਸੀ ਤੇ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਫੈਸਲੇ ਤੋਂ ਪਹਿਲਾਂ ਉਹਨਾਂ ਨੇ ਪਾਰਟੀ ਦੀ ਜ਼ਿੰਮੇਵਾਰੀ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪੀ ਹੈ ਅਤੇ ਅੱਜ ਇੱਕ ਨਿਮਾਣੇ ਸਿੱਖ ਵਾਂਗ ਜੋ ਵੀ ਫੈਸਲਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਆਏਗਾ, ਉਸ ਨੂੰ ਉਹ ਪ੍ਰਵਾਨ ਕਰਨਗੇ।
shiromani akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ, ਟਕਸਾਲੀ ਆਗੂ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਜਿਹੜਾ ਉਹ ਅਪਾਇੰਟ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਹਰਾਂ ਦੇ ਮਨ ਦੀ ਇੱਛਾ ਸੀ, ਕਿਉਂਕਿ ਪਹਿਲਾਂ ਉਹਨਾਂ ਨੇ ਨਿਮਾਣੇ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟੀਕਰਨ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜਥੇਦਾਰ ਸਾਹਿਬ ਨੇ ਮੰਗਿਆ ਸੀ, ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ। ਕੱਲ੍ਹ ਕਿਉਂਕਿ ਸੁਣਵਾਈ ਹੈ, ਉਹਨਾਂ ਦੇ ਮਨ ਦੀ ਇੱਛਾ ਸੀ ਕਿ ਕੱਲ੍ਹ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ, ਇਹ ਕੋਈ ਹੋਰ ਸੰਭਾਲੇ। ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਭੂੰਦੜ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਮਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਆਏਗਾ, ਉਹਨੂੰ ਉਹ ਪ੍ਰਵਾਨ ਕਰਨਗੇ। ਜੋ ਅਕਾਲ ਤਖ਼ਤ ਸਾਹਿਬ ਦਾ ਆਦੇਸ਼ ਆਇਆ, ਉਹ ਖੜੇ ਮੱਥੇ ਪ੍ਰਵਾਨ ਕਰਨਗੇ। ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਕਿ ਕੱਲ੍ਹ ਸੁਣਵਾਈ ਹੋਣੀ ਹੈ ਤੇ ਮੈਂ ਬਤੌਰ ਪ੍ਰਧਾਨ ਦੀ ਬਜਾਏ ਨਿਮਾਣੇ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰਨੀ ਚਾਹੀਦੀ।
ਜ਼ਿਕਰ ਇਹ ਖਾਸ ਹੈ ਕਿ ਬਾਗੀ ਧੜੇ ਦੀਆਂ ਸ਼ਿਕਾਇਤਾਂ ਤੋਂ ਬਾਅਦ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਪਰ ਅੱਜ ਇਕੱਤਰਤਾ ਹੋ ਰਹੀ ਹੈ। ਪੰਜ ਸਿੰਘ ਸਾਹਿਬਾਨ ਅੱਜ ਸੁਖਬੀਰ ਸਿੰਘ ਬਾਦਲ ਦੇ ਬਾਰੇ ਦੇ ਵਿੱਚ ਫੈਸਲਾ ਲੈਣਗੇ ਤੇ ਇਸ ਫੈਸਲੇ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਾਰਟੀ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਨੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਨੂੰ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕਰ ਦਿੱਤਾ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਇਸ ਫੈਸਲੇ ਤੇ ਵੀ ਬਾਗੀ ਧੜੇ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਨੇ ਸਵਾਲ ਖੜੇ ਕੀਤੇ ਨੇ।
ਇੱਕ ਖਬਰ ਆਈ ਹੈ ਜਿਸ ਵਿੱਚ shiromani akali dal ਵੱਲੋਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ shiromani akali dal ਦਾ ਕਾਰਜਕਾਰੀ ਪ੍ਰਧਾਨ ਐਲਾਨਿਆ ਗਿਆ ਹੈ।
ਉਸ ਖਬਰ ਤੋਂ ਇਹ ਲੱਗਦਾ ਕਿ ਅਧੂਰੀ ਆ, ਤਾਂ ਜਿਹੜਾ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈਣਾ ਚਾਹੀਦਾ ਸੀ shiromani akali dal ਦੀ ਪ੍ਰਧਾਨਗੀ ਛੱਡਣ ਦਾ, ਉਹ ਹਜੇ ਤੱਕ ਵੀ ਲੈ ਨਹੀਂ ਸਕੇ। ਸਭ ਤੋਂ ਪਹਿਲੀ ਮੰਗ ਜਿਹੜੀ ਸਮੁੱਚੇ shiromani akali dal ਦੇ ਵਰਕਰ ਸਾਹਿਬਾਨਾਂ ਨੇ, ਲੀਡਰਸ਼ਿਪ ਨੇ, ਸਿੱਖ ਪੰਥ ਦਰਦੀਆਂ ਨੇ, ਪੰਥਕ ਹਿਤੈਸ਼ੀਆਂ ਨੇ ਬੜੇ ਲੰਬੇ ਸਮੇਂ ਤੋਂ ਜਿਸ ਦਾ ਜ਼ਿਕਰ ਕੀਤਾ ਸੀ, ਜਿਸ ਦੀ ਮੰਗ ਉਠਾਈ ਸੀ ਕਿ shiromani akali dal ਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਛੱਡਣੀ ਚਾਹੀਦੀ ਹੈ, ਜਿਹੜੀ ਕਿ ਝੁੰਦਾ ਕਮੇਟੀ ਵਿੱਚ ਵੀ ਬਹੁਤ ਕਲੀਅਰਲੀ ਉਹ ਮੈਂਸ਼ਨ ਹੈਗੀ, ਦਰਜ ਹੈਗੀ ਆ, ਪਰ ਪ੍ਰਧਾਨਗੀ ਆ ਛੱਡੀ ਨਹੀਂ ਉਹਨਾਂ ਨੇ। ਇੱਥੋਂ ਤੱਕ ਕਿ ਕੱਲ੍ਹ ਨੂੰ ਸਿੰਘ ਸਾਹਿਬ ਮੀਟਿੰਗ ਕਰ ਰਹੇ ਨੇ, ਸਿੰਘ ਸਾਹਿਬਾਨ ਇਕੱਠੇ ਹੋ ਰਹੇ ਨੇ, ਤੇ ਅੱਜ ਉਹਨਾਂ ਨੇ ਅੱਧ ਵਿਚਕਾਰ ਜਿਹਾ ਫੈਸਲਾ ਲਿਆ, ਜਿਹਨੂੰ ਕਹਿੰਦੇ ਹਾਫ ਹਾਰਟਡ ਡਿਸੀਜਨ ਲਿਆ ਉਹਨਾਂ ਨੇ ਵੀ ਭੂੰਦੜ ਸਾਹਿਬ ਨੂੰ ਕਾਰਜਕਾਰਨੀ ਪ੍ਰਧਾਨ ਬਣਾਇਆ। ਚੰਗਾ ਹੁੰਦਾ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਪਹਿਲਾਂ shiromani akali dal ਦੀ ਪ੍ਰਧਾਨਗੀ ਛੱਡ ਜਾਂਦੇ। 2017 ਵਿੱਚ ਵੀ ਟਾਈਮ ਸੀ, 2022 ਵਿੱਚ ਵੀ ਆਇਆ, ਝੁੰਦਾ ਕਮੇਟੀ ਬਣਨ ਤੋਂ ਬਾਅਦ ਵੀ ਆਇਆ। ਫਿਰ ਉਸ ਤੋਂ ਬਾਅਦ ਜਦੋਂ ਹੁਣ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਉਹਨਾਂ ਨੇ ਆਪਣੇ ਗੁਨਾਹ ਕਬੂਲ ਕਰ ਲਏ, ਉਹਨਾਂ ਨੇ ਸਾਰੀਆਂ ਗਲਤੀਆਂ ਆਪਣੇ ਝੋਲੀ 'ਚ ਪਾ ਲਈਆਂ, ਤੇ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀਗਾ, ਲੇਕਿਨ ਉਦੋਂ ਵੀ ਅਸਤੀਫਾ ਨਹੀਂ ਦਿੱਤਾ ਤੇ ਨਵੀਂ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀ। ਉਦਾਂ ਦੀ ਲੀਡਰਸ਼ਿਪ ਮੂਹਰੇ ਆਵੇ ਜਿਹੜੀ ਬੇਦਾਗ ਹੋਵੇ, ਜਿਸ ਤੇ ਕੋਈ ਉਂਗਲ ਨਾ ਚੱਕ ਸਕੇ ਤੇ ਜਿਨ੍ਹਾਂ ਦਾ ਸਾਫ਼ ਸੁਥਰਾ ਕੱਦ ਕਾਠ ਹੋਵੇ। ਉਹਦੇ ਚ ਯੰਗ ਲੀਡਰ ਵੀ ਹੋ ਸਕਦੇ ਆ, ਸਿਆਣੇ ਵੀ ਹੋ ਸਕਦੇ ਆ। ਉਦਾਂ ਦੀ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰਨ, ਉਹ ਅੱਗੇ ਲੈ ਕੇ ਆਉਣੀ ਚਾਹੀਦੀ ਸੀ। shiromani akali dal ਸੁਧਾਰ ਲਹਿਰ ਇਸ ਗੱਲ ਦੀ ਮੰਗ ਨੂੰ ਲੈ ਕੇ ਤੁਰਿਆ ਕਿ ਅਸੀਂ ਨਿਖਾਰ ਲੈ ਕੇ ਆਉਣਾ ਆ akali dal ਦੇ ਕੰਮਕਾਜ ਵਿੱਚ, akali dal ਨੂੰ ਮੁੜ ਕੇ ਸਿਧਾਂਤਾਂ ਤੇ ਲੈ ਕੇ ਆਉਣਾ, ਸਿਧਾਂਤਾਂ ਤੇ ਅਸੂਲਾਂ ਤੇ ਚਲਾਉਣਾ ਆ, akali dal ਦੀ ਵਿਚਾਰਧਾਰਾ ਨੂੰ ਕਾਇਮ ਕਰਨਾ ਆ, ਜਿਹੜੀ ਪਿਛਲੇ ਸਮਿਆਂ 'ਚ ਆਪਾਂ ਜਿਹਨੂੰ ਦੇਖਿਆ ਕਿ ਬਹੁਤ ਕਮਜ਼ੋਰੀ ਆ ਗਈ ਸੀ, ਉਸ ਵਿਚਾਰਧਾਰਾ ਨੂੰ ਦੇਖਦੇ ਹੋਏ ਹੁਣ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਆ, ਠੀਕ ਹੈ, ਉਹਨਾਂ ਦਾ ਲੰਬਾ ਤਜਰਬਾ, ਬੜੇ ਪੁਰਾਣੇ ਲੀਡਰ ਨੇ, ਪਰ ਉਹ ਤਾਂ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਫੈਮਿਲੀ ਮੈਂਬਰ ਨੇ, ਘਰ ਦੇ ਵਿਅਕਤੀ ਨੇ ਉਹ, ਇੰਨੀ ਨਜ਼ਦੀਕੀ ਉਹਨਾਂ ਦੀ ਬਾਦਲ ਪਰਿਵਾਰ ਨਾਲ, ਤੇ ਇਹ ਤਾਂ ਗੱਲ ਪਹਿਲਾਂ ਵੀ ਉੱਠੀ ਸੀਗੀ, 2022 ਚ ਵੀ ਗੱਲ ਆਈ ਸੀ ਵੀ ਜੇ ਕਾਰਜਕਾਰੀ ਪ੍ਰਧਾਨ ਬਣਾਉਣਾ ਕਿਹਨੂੰ ਬਣਾਈਏ, ਤੇ ਲੇਕਿਨ ਉਦੋਂ ਵੀ ਸਾਰੀ ਲੀਡਰਸ਼ਿਪ ਨੇ ਕਿਹਾ ਸੀ ਕਿ ਤੁਸੀਂ ਪੰਜ ਪ੍ਰਧਾਨੀ ਦਾ ਕਨਸੈਪਟ ਅੱਗੇ ਲੈ ਕੇ ਆਓ, ਪ੍ਰੈਜ਼ੀਡੀਅਮ ਲੈ ਕੇ ਆਓ, ਯੰਗ ਲੀਡਰ ਲੈ ਕੇ ਆਓ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ। ਜੇ ਉਹੀ ਪੁਰਾਣੇ ਲੀਡਰ ਦੋ ਚਾਰ ਜਿਹੜੇ ਹੈਗੇ ਆ, ਉਹਨਾਂ ਨੂੰ ਕਦੀ ਇੱਧਰ ਪਾ ਦਿਓ, ਕਦੀ ਉੱਧਰ ਪਾ ਦਿਓ, ਅਦਲਾ ਬਦਲੀ ਕਰੀ ਜਾਓ, ਉਹਦੇ ਨਾਲ ਸਿੱਖ ਪੰਥ ਨੂੰ ਨਹੀਂ ਪ੍ਰਵਾਨ ਹੋਣਾ, ਉਹਨਾਂ ਕੋਈ ਫਰਕ ਨਹੀਂ ਪੈਣਾ। ਭੂੰਦੜ ਸਾਹਿਬ ਵੀ ਉੱਥੇ ਜਿਹੜਾ ਸਰਸਿਆ ਸਾਧ ਆ, ਉਹਦੇ ਨਾਲ ਮੀਟਿੰਗਾਂ ਕਰਾਉਂਦੇ ਰਹੇ ਆਪਣੇ ਇਲਾਕੇ ਵਿੱਚ। ਉੱਥੇ shiromani akali dal ਦੇ ਲੀਡਰਾਂ ਨੂੰ ਸੱਦ ਕੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ, ਜਿਨ੍ਹਾਂ ਤੇ ਉਂਗਲ ਉੱਠਦੀ ਆ, ਸਰਸੇ ਸਾਧ ਦੇ ਜਿਹੜੇ ਪ੍ਰੇਮੀ ਨੇ, ਉਹਨਾਂ ਸਾਰਿਆਂ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ, ਤੇ ਫਿਰ ਲੋਕ ਕਿਵੇਂ ਪ੍ਰਵਾਨ ਕਰਨਗੇ ਭੂੰਦੜ ਸਾਹਿਬ ਨੂੰ? ਇਸ ਲਈ ਇਹ ਫੈਸਲਾ ਜਿਹੜਾ ਲਿਆ, ਅੱਧਾ ਜਿਹਾ ਫੈਸਲਾ ਲਿਆ, ਉਹ ਵੀ ਨਹੀਂ ਪ੍ਰਵਾਨ ਕਰਨਾ ਕਿਸੇ ਨੇ। ਸਭ ਤੋਂ ਪਹਿਲਾਂ ਸਰਦਾਰ Sukhbir Singh Badal ਅਸਤੀਫਾ ਦੇਣ।